ਅੱਜ ਐਮ ਐਲ ਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਵੱਲੋਂ ਇਸਲਾਮਾਬਾਦ ਤੋਂ ਪੰਨੂ ਚੌਂਕ ਤੱਕ ਜਾਂਦੀ ਸੜਕ ਦਾ ਉਦਘਾਟਨ ਕੀਤਾ ਗਿਆ। ਇਲਾਕਾ ਨਿਵਾਸੀਆਂ ਦੀਆਂ ਮੁਸ਼ਕਲਾਂ ਨੂੰ ਵੇਖਦਿਆਂ ਹੋਇਆਂ ਵਾਰਡ ਨੰਬਰ ਇਕਹੱਤਰ ਦੇ ਕੌਂਸਲਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ ਅਤੇ ਵਾਰਡ ਨੰਬਰ ਛਿਆਹਠ ਦੇ ਕੌਂਸਲਰ ਵਿਰਾਟ ਦੇਵਗਨ ਜੀ ਦੀ ਅਗਵਾਈ ਹੇਠ ਇਸ ਉਪਰਾਲੇ ਨੂੰ ਸ਼ੁਰੂ ਕੀਤਾ ਗਿਆ। ਜਲਦੀ ਹੀ ਇਸ ਸੜਕ ਵਧੀਆ ਤਰੀਕੇ ਨਾਲ ਤਿਆਰ ਅ, ਕਰਕੇ ਜਨਤਾ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇਗਾ। ਕੌਂਸਲਰ ਸਰਦਾਰ ਸ਼ਮਸ਼ੇਰ ਸਿੰਘ ਸੰਧੂ ਜੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਕੋਲ ਕੋਈ ਵੀ ਪਾਈਪ ਪਾਉਣ ਪਾਉਣੀ ਹੈ ਤਾਂ ਕੰਮ ਪਹਿਲਾਂ ਕਰਵਾ ਲਿੱਤਾ ਜਾਵੇ, ਅ, ਜੋ ਸੜਕ ਨੂੰ ਦੁਬਾਰਾ ਖਰਾਬ ਨਾ ਕੀਤਾ ਜਾਵੇ। ਕੌਂਸਲਰ ਸਾਹਿਬਾਨਾਂ ਵੱਲੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਵਾਰਡ ਨੰਬਰ ਛਿਆਹਠ, ਸੱਤਰ, ਇਕਹੱਤਰ ਤੇ ਬਹੱਤਰ ਦੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਚਿਰੋਕਣੀ ਚਿਰਾਂ ਦੀ ਮੰਗ ਸੀ, ਜਿਹੜੀ ਇਹਨਾਂ ਬਾਜ਼ਾਰਾਂ ਦੀਆਂ ਸੜਕਾਂ ਉਹ ਸਟਾਰਟ ਹੋਣ ਵਾਲੀਆਂ ਖਰਾ- ਕਾਫੀ ਖਰਾਬ ਸੀ। ਸੋ ਅੱਜ ਅ, ਇਸ ਇਹਨਾਂ ਸੜਕਾਂ ਦਾ ਉਦਘਾਟਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਸਾਰੇ ਦੇ ਸਾਰੇ ਬਾਜ਼ਾਰ ਬਣ ਕੇ ਵਧੀਆ ਤੇ ਨਿਵੇਕਲੇ ਢੰਗ ਨਾਲ ਜਿਹੜੇ ਉਹ ਅ, ਤਿਆਰ ਹੋ ਜਾਣਗੇ, ਕਿਉਂਕਿ ਇਹ ਬਾਜ਼ਾਰ ਜਿਹੜਾ ਹੈ, ਤਕਰੀਬਨ ਅ, ਸਾਰੇ ਹਲਕਾ ਪੱਛਮੀ ਨੂੰ ਜਿਹੜਾ ਪੈਂਦਾ, ਦੋ ਅ, ਹਲਕਿਆਂ ਦੇ ਵਿਚਕਾਰ ਦਾ ਬਾਜ਼ਾਰ ਹੈ। ਖੱਬੇ ਬੰਨੇ ਵਾਲਾ ਜਿਹੜਾ ਬਾਜ਼ਾਰ ਆ, ਉਹ ਸੈਂਟਰ ਹਲਕੇ 'ਚ ਪੈਂਦਾ, ਸੱਜੇ ਬੰਨੇ ਵਾਲਾ ਜਿਹੜੇ ਵੋਟਾਂ ਵੋਟਰ ਵੋਟ ਬਾਜ਼ਾਰ ਆ, ਉਹ ਹਲਕਾ ਪੱਛਮੀ 'ਚ ਪੈਂਦਾ। ਸੋ ਅੱਜ ਇਹਦਾ ਉਦਘਾਟਨ ਕੀਤਾ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ। ਮੇਰੇ ਨਾਲ ਸਾਡੇ ਕੌਂਸਲਰ ਵਿਰਾਟ ਦੇਵਗਨ ਜੀ, ਸ਼ਮਸ਼ੇਰ ਸੰਧੂ ਜੀ ਕੌਂਸਲਰ, ਸਾਡੇ ਨਾਲ ਕੌਂਸਲਰ ਵਿਜੇ ਭਗਤ ਜੀ ਤੇ ਇਲਾਕੇ ਦੀਆਂ ਹੋਰ ਬਲਾਕ ਪ੍ਰਧਾਨ, ਹੋਰ ਜਿਹੜੀਆਂ ਨਾਮਵਰ ਸ਼ਖਸੀਅਤਾਂ, ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਮੌਜੂਦ ਆ ਤੇ ਇਹਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਕਿਉਂਕਿ ਬਹੁਤ ਚਿਰਾਂ ਤੋਂ ਮੰਗ ਸੀ ਇਹਨਾਂ ਦੀ ਤੇ ਉਹ ਅੱਜ ਮੰਗ ਪੂਰੀ ਹੋਈ ਆ। ਤੇ ਮੈਂ ਹਲਕਾ ਨਿਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਜਿਹੜਾ ਜੀ, ਜਿਸ ਜਿਹੜੀ ਬੜੇ ਚਿਰ ਦੀ ਸੜਕ ਦੀ ਮੰਗ ਸੀ ਜਿਹੜੀ, ਉਹ ਅੱਜ ਸਾਨੂੰ ਇੱਕ ਦੀਵਾਲੀ ਦਾ ਤੋਹਫਾ ਜਿਹੜਾ ਵਾ ਵੀ ਐਮ ਐਲ ਏ ਸਾਹਿਬ ਨੇ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ, ਜਿਨ੍ਹਾਂ ਨੇ ਅੱਜ ਆਣ ਕੇ ਇੱਥੇ ਉਦਘਾਟਨ ਕੀਤਾ ਵਾ। ਬਹੁਤ ਖੁਸ਼ੀ ਦੀ ਲਹਿਰ ਆ। ਬਾਕੀ ਆਉਣ ਵਾਲੇ ਸਮੇਂ ਦੇ ਜਿਹੜੇ ਆਪਣੇ ਕੰਮ ਰਹਿੰਦੇ ਨੇ ਸੀਵਰਾਂ ਦੇ, ਵਾਟਰ ਸਪਲਾਈ ਦੇ, ਗਲੀਆਂ ਦੇ, ਉਹ ਬਹੁਤ ਜਲਦੀ ਅਸੀਂ ਉਦਘਾਟਨ ਕਰਕੇ ਉਹਨੂੰ ਜਲਦੀ ਤੋਂ ਜਲਦੀ ਸਾਰੇ ਕਰਾਂਗੇ।
ਕਿੱਥੋਂ ਲੈ ਕੇ ਕਿੱਥੋਂ ਤੱਕ ਬਣੀ?
ਇਹ ਇਸਲਾਮਾਬਾਦ ਤੋਂ ਲੈ ਕੇ ਬੋੜੀ ਸਾਹਿਬ, ਪੰਨੂ ਚੌਂਕ ਤੋਂ ਬੋੜੀ ਸਾਹਿਬ ਤੱਕ ਬਣ ਰਹੀ ਆ।
ਕਾਫੀ ਸਮੇਂ ਤੋਂ ਸੜਕ ਅੜੀ।
ਬੜੇ ਚਿਰ ਦੀ ਮੰਗ ਸੀ ਸੜਕ ਦੀ ਤੇ ਅੱਜ ਉਹ ਸਾਡਾ ਵੀ ਬਹੁਤ ਵਧੀਆ ਲੱਗਾ ਵੀ ਪੂਰੇ ਹੋ ਰਿਹਾ ਸੀ।
ਅੱਜ ਐਮਐਲਏ ਸਾਹਿਬ ਪਹੁੰਚੇ ਆ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਦੀ ਮਿਹਰ ਦਾ ਸਦਕਾ ਜਿਹੜਾ ਵੀ ਅੱਜ ਅਸੀਂ ਸੜਕ ਦਾ ਉਦਘਾਟਨ ਕਰਨ ਡਏ ਆ, ਬਹੁਤ ਵਧੀਆ। ਤੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਬੜੇ ਉਦਘਾਟਨ ਹੋਰ ਵੀ ਕਰਨੇ ਆ ਤੇ ਬਹੁਤ ਕੰਮ ਕਰਾਂਗੇ।